ਜਿਹੜਾ ਤੜਕੇ ਵਾਲਾ ਪਹਿਲਾ ਥੁੱਕ ਹੁੰਦਾ ਹੈ, ਲਗਾਤਾਰ ਆਪਾਂ 15 ਦਿਨ ਉਵੇਂ ਲੰਘਾ ਲਿਆ ਨਾ, ਇੰਨੇ ਫਾਇਦੇ ਆ, ਸੁਣ ਕੇ ਹੈਰਾਨ ਹੋ ਜਾਓਗੇ, ਹਨਾ। ਜਿਹਨੂੰ ਪਹਿਲੀ ਲਾਰ ਕਹਿ ਦਿੰਦੇ ਆ, ਜਦੋਂ ਆਪਾਂ ਪਾਣੀ ਪੀਂਦੇ ਆ ਨਾਲ ਦੀ ਨਾਲ ਲੰਘਾ ਲਿਆ ਕਰੋ। ਹੁਣ ਆਪਾਂ ਇਹਦੇ ਫਾਇਦੇ ਦੱਸਦੇ ਆ ਤੁਹਾਨੂੰ, ਠੀਕ ਹੈ। ਪਹਿਲਾ ਫਾਇਦਾ, ਜਿਵੇਂ ਆਪਾਂ ਕੋਈ ਸੱਟ ਲੱਗ ਜਾਂਦੀ ਹੈ, ਭਰਦੀ ਨਹੀਂ, ਹਨਾ, ਤੜਕੇ ਵਾਲਾ ਥੁੱਕ ਤੁਸੀਂ ਤੇ ਉਹ ਲਾਓ, 101% ਰਿਜ਼ਲਟ ਮਿਲੂ। ਇਹਦਾ ਆਪਾਂ ਉਦਾਹਰਨ ਦਿੰਨੇ ਆ ਤੁਹਾਨੂੰ। ਆਪਾਂ ਜਾਨਵਰ ਦੇਖੇ ਹੋਣਗੇ, ਹਨਾ, ਜ਼ਿਆਦਾਤਰ ਆਪਾਂ ਕੁੱਤੇ ਦੇਖੇ ਆ ਜਾਂ ਪਸ਼ੂ ਮੱਝਾਂ ਦੇਖੀਆਂ, ਹਨਾ, ਆਪਦਾ ਜ਼ਖਮ ਉਹ ਚੱਟੀ ਜਾਂਦੇ ਆ, ਠੀਕ ਹੈ, ਚੱਟ ਕੇ ਹੀ ਠੀਕ ਕਰ ਲੈਂਦੇ ਆ, ਠੀਕ ਹੈ। ਤਾਂ ਆਪਣੇ ਜਿਹੜਾ ਪਹਿਲਾ ਥੁੱਕ ਹੁੰਦਾ ਹੈ, ਲਾਰ ਹੁੰਦੀ ਹੈ, ਇਹ 'ਚ ਹਿਸਟਾਟਿਨ, ਠੀਕ ਹੈ, ਇਹ ਤੱਤ ਹੁੰਦਾ ਜਿਹੜਾ ਜ਼ਖਮ ਛੇਤੀ ਭਰ ਦਿੰਦਾ ਹੈ। ਤਾਂ ਕੁੱਤੇ ਚੱਟ ਚੱਟ ਕੇ ਆਪਦਾ ਜ਼ਖਮ ਠੀਕ ਕਰ ਲੈਂਦੇ ਆ, ਹਨਾ। ਫੇਰ ਆਪਣੇ ਜਦੋਂ ਆਪਾਂ ਥੁੱਕ ਇਹ ਜਿਹੜਾ ਪਹਿਲੀ ਲਾਰ ਆਪਾਂ ਲੰਘਾ ਲੈਂਦੇ ਆ, ਠੀਕ ਹੈ, ਤਾਂ ਇਹ ਆਪਣੇ ਪੇਟ ਨੂੰ ਸਾਫ਼ ਕਰ ਦਿੰਦੀ ਆ, ਆਂਤੜੀਆਂ ਨੂੰ ਸਾਫ਼ ਕਰ ਦਿੰਦੀ ਆ, ਹਨਾ। ਲਾਰ 'ਚ ਅਮਾਈਲੇਜ ਤੱਤ ਹੁੰਦਾ ਹੈ, ਠੀਕ ਹੈ, ਜਿਹੜਾ ਆਪਣੀ ਪਾਚਨ ਸ਼ਕਤੀ ਨੂੰ ਸਟਰੋਂਗ ਕਰ ਦਿੰਦਾ ਹੈ, ਪੇਟ ਨੂੰ ਸਾਰਾ ਦਿਨ ਹਲਕਾ ਰੱਖਦਾ ਹੈ, ਠੀਕ ਹੈ। ਫੇਰ ਆਪਣੀ ਅੱਖਾਂ ਦੀ ਰੋਸ਼ਨੀ, ਜੇ ਆਪਾਂ ਪਹਿਲਾ ਥੁੱਕ ਹੈ ਜਿਹੜਾ ਆਪਣਾ ਤੜਕੇ ਪਹਿਲੀ ਲਾਰ ਹੈ, ਅੱਖਾਂ ਤੇ ਲਾ ਲਾਂਗੇ, ਅੱਖਾਂ ਦੇ ਵਿੱਚ ਪਾ ਲਾਂਗੇ, ਤਾਂ ਆਪਣੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਉਹ ਵੱਧ ਜੂਗੀ, ਅੱਖਾਂ ਸੈੱਟ ਰਹਿਣਗੀਆਂ, ਇਨਫੈਕਸ਼ਨ ਨਹੀਂ ਪੈਂਦੀ ਕਦੇ ਵੀ, ਠੀਕ ਹੈ। ਇਹਨੂੰ ਕੁਦਰਤੀ ਆਈ ਡਰੌਪ ਕਿਹਾ ਗਿਆ ਹੈ, ਠੀਕ ਹੈ। ਸਰਚ ਵੀ ਮਾਰ ਲਿਓ ਤਾਂ ਤੁਹਾਨੂੰ ਬਹੁਤ ਹੀ ਇਹਦੇ ਫਾਇਦੇ ਮਿਲਣਗੇ। ਫੇਰ ਆਪਣੇ ਸਕਿਨ ਤੇ ਆ ਜਾਂਦੇ ਆ। ਸਕਿਨ ਤੇ ਜੇ ਕੋਈ ਆਪਣੇ ਮੌਕਾ ਹੋ ਜੇ ਜਾਂ ਕੋਈ ਜਲਨ ਹੈ, ਦਾਗ ਹੈ, ਠੀਕ ਹੈ, ਤਾਂ ਜਿਹੜੀ ਆਪਣੇ ਤੜਕੇ ਪਹਿਲਾ ਥੁੱਕ ਹੁੰਦਾ, ਇਹ ਆਪਾਂ ਲਾਵਾਂਗੇ, ਹਨਾ, ਪਹਿਲੀ ਲਾਰ 'ਚ ਨੈਚੁਰਲੀ ਹੀਲਿੰਗ ਪਾਵਰ ਹੁੰਦੀ ਹੈ, ਜਿਹੜੇ ਦਾਗ ਹਟਾ ਦਿੰਦੀ ਹੈ, ਠੀਕ ਹੈ। ਫੇਰ ਆਪਣੀ ਬਾਡੀ ਨੂੰ ਡੀਟੌਕਸ ਕਰਦਾ ਹੈ, ਜਿਹੜੇ ਗੰਦੇ ਤੱਤ ਹੈ, ਵਿਸ਼ੈਲੇ ਤੱਤ ਹੈ, ਆਪਣੀ ਬਾਡੀ ਚੋਂ ਬਾਹਰ ਕੱਢ ਦਿੰਦਾ ਹੈ, ਠੀਕ ਹੈ। ਜਿਹੜਾ ਤੜਕੇ ਵਾਲਾ ਥੁੱਕ ਆਪਾਂ ਉਵੇਂ ਲੰਘਾਉਣੇ ਆ, ਪਹਿਲੀ ਲਾਰ ਕਹਿ ਦਿੰਦੇ ਆ ਜਿਹਨੂੰ, ਬਹੁਤ ਫਾਇਦੇਮੰਦ ਹੈ, ਲਾਹੇਵੰਦ ਹੈ, ਠੀਕ ਹੈ। ਆਪਣਾ ਜੇ ਆਪਾਂ 15 ਦਿਨ ਲਗਾਤਾਰ ਆਪਣਾ ਪਹਿਲਾ ਥੁੱਕ ਹੈ ਜਿਹੜਾ ਕੁਰਲੀ ਕਰਕੇ ਨਾ ਸਿੱਟਿਆ, ਆਪਾਂ ਉਵੇਂ ਪਾਣੀ ਲੰਘਾ ਲਿਆ, ਤਾਂ ਆਪਣਾ ਇਮਿਊਨਿਟੀ ਪਾਵਰ ਹਾਈ ਕਰ ਦਿੰਦਾ ਹੈ, ਰੋਗਾਂ ਨਾਲ ਲੜਨ ਦੀ ਖਮਤਾ ਵਧਾ ਦਿੰਦੇ ਆ, ਠੀਕ ਹੈ। ਤਾਂ ਇਸ ਕਰਕੇ ਆਪਾਂ ਪਹਿਲਾਂ ਆਪਣੇ ਦਾਦੇ ਦਾਦੀਆਂ ਬਜ਼ੁਰਗਾਂ ਤੋਂ ਵੀ ਸੁਣਿਆ ਹੋਊ, ਹਨਾ, ਜੇ ਅੱਖਾਂ ਦੁਖਣੀਆਂ ਆ ਰਹੀਆਂ ਤਾਂ ਥੁੱਕ ਲਾ ਲਓ, ਹਨਾ, ਤੜਕੇ ਵਾਲਾ ਥੁੱਕ ਲਾ ਲਓ ਨਿਰਨੇ ਕਾਲਜੇ ਵਾਲਾ। ਜੇ ਆਪਣੇ ਦੱਦ ਹੋ ਗਈ, ਤੜਕੇ ਨਿਰਨੇ ਕਾਲਜੇ ਵਾਲਾ ਥੁੱਕ ਲਾ ਲਓ, ਠੀਕ ਹੈ। ਆਪਾਂ ਸੁਣਦੇ ਆਏ ਆਂ, ਪਰ ਅੱਜ ਤੁਹਾਨੂੰ ਸਾਰਾ ਤਰੀਕਾ ਇਹਦਾ ਦੱਸ ਦਿੰਨੇ ਆ। ਬਹੁਤ ਵਧੀਆ, ਹਨਾ, ਕੰਮ ਕਰਦਾ ਇਹ, ਬਹੁਤ ਹੀ ਫਾਇਦੇਮੰਦ ਹੈ। ਤੁਹਾਨੂੰ ਕੱਲਾ ਕੱਲਾ ਦੱਸਤਾ, ਦੁਬਾਰੇ ਫੇਰ ਦੱਸ ਦਿੰਨੇ ਆ ਆਪਾਂ। ਜੇ ਕਿਸੇ ਦੀ ਸੱਟ, ਜ਼ਖਮ ਨਾ ਭਰਦਾ ਹੋਵੇ, ਤੜਕੇ ਵਾਲਾ ਥੁੱਕ ਲਾਓ, 101% ਹੱਲ ਹੋਊ। ਆਪਾਂ ਜਾਨਵਰ ਕੁੱਤੇ ਦੇਖਦੇ ਹੁੰਦੇ ਆ, ਤਾਂ ਆਪਦਾ ਜ਼ਖਮ ਚੱਟ ਕੇ ਠੀਕ ਕਰ ਲੈਂਦੇ ਆ, ਹਨਾ। ਪੇਟ ਹੈ ਆਪਣੇ ਨੂੰ ਹਲਕਾ ਰੱਖੂਗਾ, ਆਂਤੜੀਆਂ ਨੂੰ ਸਾਫ਼ ਕਰੂਗਾ, ਠੀਕ ਹੈ। ਤਾਂ ਪਾਚਨ ਸ਼ਕਤੀ ਤੇਜ਼ ਕਰ ਦੂ ਆਪਣੀ, ਠੀਕ ਹੈ। ਅੱਖਾਂ ਦੀ ਰੋਸ਼ਨੀ, ਜੇ ਅੱਖਾਂ ਦੁਖਣੀਆਂ ਆ ਰਹੀਆਂ, ਅੱਖਾਂ 'ਚ ਇਨਫੈਕਸ਼ਨ ਹੈ, ਅੱਖਾਂ ਦੀ ਨਿਗਾਹ ਘੱਟ ਹੈ, ਤੜਕੇ ਵਾਲਾ ਥੁੱਕ ਪਾਓ, ਇਹਦੇ ਨਾਲ ਬਹੁਤ ਹੀ ਫਾਇਦੇ ਮਿਲਦੇ ਆ, ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਕੁਦਰਤੀ ਆਈ ਡਰੌਪ ਕਿਹਾ ਗਿਆ।
ਫੇਰ ਆਪਣੇ ਜੇ ਕੋਈ ਜਲਨ ਹੈ, ਦਾਗ ਹੈ ਹਨਾ, ਜੇ ਕੋਈ ਤੱਤੀ ਚੀਜ਼ ਲੱਗ ਜਾਂਦੀ ਹੈ, ਠੀਕ ਹੈ, ਤੜਕੇ ਪਹਿਲਾ ਥੁੱਕ ਹੁੰਦਾ ਜਿਹੜਾ ਉਹ ਲਾਓ, ਉਹਦੇ ਦਾਗ ਹਟ ਜਾਂਦੇ ਹੈ। ਨੈਚੁਰਲੀ ਹੀਲਿੰਗ ਪਾਵਰ ਹੁੰਦੀ ਹੈ ਇਹ 'ਚ, ਤਾਂ ਜਿਹੜੀ ਦਾਗ ਛੇਤੀ ਸਾਫ਼ ਕਰ ਦਿੰਦੀ ਹੈ, ਸਰੀਰ ਨੂੰ ਡੀਟੌਕਸ ਕਰਦਾ ਹੈ। ਤੜਕੇ ਵਾਲਾ ਜਿਹੜਾ ਆਪਾਂ 15 ਦਿਨ ਜੇ ਥੁੱਕ ਲੰਘਾ ਲਿਆ ਨਾ, ਆਪਣੀ ਬਾਡੀ 'ਚ ਜਿਹੜੇ ਵਿਸ਼ੈਲੇ ਤੱਤ ਆ ਉਹ ਬਾਹਰ ਕੱਢ ਦੂਆ, ਲੀਵਰ ਨੂੰ ਤੰਦਰੁਸਤ ਕਰ ਦੂਆ ਹਨਾ। ਤਾਂ ਬਹੁਤ ਵਧੀਆ ਚੀਜ਼ ਹੈ। ਤੜਕੇ ਵਾਲਾ ਪਹਿਲਾ ਥੁੱਕ ਆਪਾਂ ਅੰਦਰ ਲੰਘਾ ਲਿਆ ਕਰੀਏ, ਕੁਰਲੀ ਨਾ ਕਰਿਆ ਕਰੀਏ। 15 ਦਿਨਾਂ 'ਚ ਤੁਹਾਨੂੰ 101% ਰਿਜ਼ਲਟ ਮਿਲਣਗੇ। ਬਹੁਤ ਵਧੀਆ ਚੀਜ਼ ਹੈ, ਲਾਰ ਹੈ, ਪਹਿਲਾ ਥੁੱਕ ਲੰਘਾਓਗੇ ਅੰਦਰ, ਬਹੁਤ ਵਧੀਆ ਤੁਹਾਨੂੰ 15 ਦਿਨਾਂ 'ਚ ਰਿਜ਼ਲਟ ਮਿਲਣਗੇ ਹਨਾ। ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਆਮ ਦੇਸੀ ਚੀਜ਼ਾਂ ਜੋ ਆਪਾਂ ਤੁਹਾਨੂੰ ਦੱਸੀਆਂ। ਆਪਾਂ ਆਪਣੇ ਦਾਦੇ ਦਾਦੀਆਂ ਤੋਂ ਜ਼ਰੂਰ ਸੁਣਦੇ ਹੁੰਦੇ ਸੀ ਹਨਾ, ਇਹ ਗੱਲਾਂ ਸਭ ਨੇ ਸੁਣੀਆਂ ਹੋਣਗੀਆਂ ਪਹਿਲਾਂ, ਪਰ ਅੱਜ ਤੁਹਾਨੂੰ ਕੱਲੀ ਕੱਲੀ ਇਹਦੀ ਮੰਨ ਲਓ ਡਿਟੇਲ ਦੱਸਤੀ, ਗੁਣ ਦੱਸਤੇ। ਤਾਂ ਅੱਜ ਤੋਂ ਬਾਅਦ ਹੋ ਸਕੇ ਤੁਸੀਂ 15 ਦਿਨ ਕੇਰਾਂ ਇਹ ਚੀਜ਼ ਅੰਦਰ ਲੰਘਾ ਕੇ ਦੇਖੋ ਪਹਿਲਾ ਥੁੱਕ, ਤਾਂ ਤੁਹਾਨੂੰ ਰਿਜ਼ਲਟ ਮਿਲਣੇ ਸਟਾਰਟ ਹੋ ਜਾਣਗੇ। ਗੈਸ, ਤੇਜ਼ਾਬ ਇਹ ਤਾਂ ਕਦੇ ਬਣਦੇ ਨਹੀਂ ਜੇ ਤੁਸੀਂ ਪਹਿਲਾ ਥੁੱਕ ਅੰਦਰ ਲੰਘਾਉਣ ਲੱਗ ਗਏ, ਠੀਕ ਹੈ। ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਵਰਤ ਕੇ ਦੇਖਿਓ, ਰਿਜ਼ਲਟ ਜ਼ਰੂਰ ਮਿਲਣਗੇ। ਓਕੇ ਜੀ।